ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਦੱਸੋ।
ਕਲਿਆਣ ਦਾਸ ਮਹਿਤਾ ਕਾਲੂ ਜੀ।
ਬਿਲਕੁਲ ਠੀਕ ਹੈ ਬੇਟੇ। ਨਾਨਕੀ ਜੀ, ਤੁਸੀਂ ਮੁਕਾਬਲੇ ਤੋਂ ਬਾਹਰ। ਬੇਬੇ ਨਾਨਕੀ ਜੀ ਗੁਰੂ ਸਾਹਿਬ ਜੀ ਦੇ ਕੀ ਲੱਗਦੇ ਸੀ, ਦੱਸੋ।
ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਦਾ ਨਾਮ ਸੀਗਾ ਬੀਬੀ ਨਾਨਕੀ ਦੇਵ ਜੀ।
ਤੈਨੂੰ ਪਤਾ ਹੈ, ਪਰ ਮੁਕਾਬਲੇ 'ਚ ਇਨਾਮ ਨਹੀਂ ਮਿਲੇਗਾ, ਤੇਰਾ ਜੈਕਾਰਾ ਲਾਵਾਂਗੇ ਬਸ। ਠੀਕ ਹੈ, ਆ ਜਾਓ। ਦੱਸੋ ਕੀ? ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਭੈਣ ਜੀ ਸਨ, ਭੈਣ ਲੱਗਦੇ ਸੀ, ਠੀਕ ਹੈ। ਤੋ ਅਖੀਰਲਾ ਪ੍ਰਸ਼ਨ ਤੁਹਾਡੇ ਲਈ, ਗੁਰੂ ਨਾਨਕ ਦੇਵ ਜੀ ਦਾ ਜਨਮ ਕਿੱਥੇ ਹੋਇਆ, ਦੱਸੋ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਨਨਕਾਣਾ ਸਾਹਿਬ।
ਬਾਕੀ ਕੈਮਰੇ ਵਾਲੇ ਨੋਟ ਕਰ ਲਓ, ਦੇਖੋ ਸਭ ਦੇਖ ਰਹੇ ਨੇ ਤੁਹਾਨੂੰ ਆਪ ਸਾਰੇ। ਸ਼ਹੀਦੀ ਸਮੇਂ ਛੋਟੇ ਸਾਹਿਬਜ਼ਾਦਿਆਂ ਦੀ ਕਿਤਨੀ ਕਿਤਨੀ ਉਮਰ ਸੀ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ 9 ਸਾਲ ਅਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ 7 ਸਾਲ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ 5 ਸਾਲ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ 7 ਸਾਲ ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ 5 ਸਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ 7 ਸਾਲ 5 ਮਹੀਨੇ 8 ਦਿਨ ਤੇ ਬਾਬਾ ਜ਼ੋਰਾਵਰ ਸਿੰਘ ਜੀ ਦੀ 5 ਸਾਲ 10 ਮਹੀਨੇ ਤੇ 10 ਦਿਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜ਼ੋਰਾਵਰ ਸਿੰਘ ਜੀ ਦੀ ਉਮਰ 7 ਸਾਲ 11 ਮਹੀਨੇ ਤੇ 8 ਦਿਨ ਸੀ ਤੇ ਬਾਬਾ ਫਤਿਹ ਸਿੰਘ ਜੀ ਦੀ ਉਮਰ 5 ਸਾਲ 10 ਮਹੀਨੇ ਤੇ 10 ਦਿਨ ਸੀ।
ਕਈ ਵਾਰ ਕਈ ਪ੍ਰਸ਼ਨ ਰਿਪੀਟ ਵੀ। ਪ੍ਰਸ਼ਨ, ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਵਾਲੇ ਜਲਾਦਾਂ ਦੇ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਸਨ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੰਗੂ ਬ੍ਰਾਹਮਣ ਨੇ।
ਪੁੱਛ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਤੀ ਰਾਮ ਮਹਿਰਾ ਜੀ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੂਰੀਆ ਮਾਹੀ।
ਬੈਠੋ। ਦੋ ਪ੍ਰਸ਼ਨ ਜੋੜ ਕੇ ਇੱਕ ਪ੍ਰਸ਼ਨ ਬਣੇਗਾ। ਅੱਛਾ, ਧਿਆਨ ਦਿਓ। ਦੀਵਾਰ ਚਿਣਨ ਵਾਲਾ ਮਿਸਤਰੀ ਕੌਣ ਸੀ? ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਕਿੱਥੇ ਮਿਲੀ, ਦੱਸੋ।
ਵਾਹਿਗੁਰੂ ਜੀ ਕੀ ਫਤਿਹ। ਦੀਵਾਰ ਨੂੰ ਚਿਣਨ ਵਾਲਾ ਮਿਸਤਰੀ ਗਾਮਾ ਮਿਸਤਰੀ ਸੀ ਤੇ ਗੁਰੂ ਗੋਬਿੰਦ ਸਿੰਘ ਨੂੰ ਉਹਨਾਂ ਦੀ ਸ਼ਹੀਦੀ ਦਾ ਪਤਾ।
ਦੂਜੇ ਨੰਬਰ ਕਿਹੜਾ ਬੱਚਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਮਾ ਮਿਸਤਰੀ ਸੀ ਅਤੇ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਲੰਮੇ ਜੱਟ ਪੂਰੇ ਮਿਲੀ।
ਠੀਕ ਹੈ ਬੱਚੇ, ਚਲੋ। ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣਦੇ ਸਮੇਂ ਸੁੱਚਾ ਨੰਦ ਨੇ ਮਿਸਤਰੀ ਨੂੰ ਕੀ ਕਿਹਾ ਸੀ, ਦੱਸੋ।
ਵਾਹਿਗੁਰੂ ਜੀ ਕੀ ਫਤਿਹ। ਜਦ ਮਿਸਤਰੀ ਗਾਮਾ ਇੱਟਾਂ ਛਿੱਲ ਰਿਹਾ ਸੀ ਸਿੱਧੀ ਕੰਧ ਖੜ੍ਹੀ ਕਰਨ ਵਾਸਤੇ, ਉਸ ਸਮੇਂ ਸੁੱਚਾ ਨੰਦ ਨੇ ਕਿਹਾ ਸੀਗਾ ਕਿ ਇਹਨਾਂ ਦੀਆਂ ਗੋਡਿਆਂ ਵਿੱਚ ਚੱਪਣੀਆਂ ਖੇਲ ਦਿਓ।
ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕਿਸ ਨੇ ਕੀਤਾ ਅਤੇ ਉੱਥੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਦੱਸੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਟੋਡਰਮੱਲ ਜੀ ਨੇ ਕੀਤਾ ਤੇ ਉੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ।
ਬਿਲਕੁਲ ਠੀਕ ਹੈ। ਫਤਿਹਗੜ੍ਹ ਸਾਹਿਬ ਦੀ ਬਿਲਡਿੰਗ, ਪੂਰਾ ਜਿਹੜਾ ਅਦਾਰਾ ਬਣਿਆ ਹੋਇਆ ਜਗ੍ਹਾ, ਉਸ ਦੇ ਅੰਦਰ ਹੋ ਸਕਦਾ ਹੈ ਕਿ ਸਿਲੇਬਸ ਵਿੱਚ ਕਮੀ ਨਜ਼ਰ ਆਵੇ, ਪਰ ਉਹ ਪੂਰਾ ਕੰਪਲੀਟ ਤੁਸੀਂ ਦਰਸ਼ਨ ਸਾਰਿਆਂ ਨੇ ਕੀਤੇ ਹੋਏ ਨੇ, ਸਿਰਫ ਫਤਿਹਗੜ੍ਹ ਸਾਹਿਬ ਵਾਲੇ ਪਾਸੇ। ਉਹਦੇ ਅੰਦਰ ਕਿਹੜੇ ਕਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਅਤੇ ਸਥਾਨ ਬਣੇ ਹੋਏ ਹਨ, ਦੱਸੋ।
ਫਤਿਹਗੜ੍ਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੇ ਅੰਦਰ ਇੱਕ ਗੁਰਦੁਆਰਾ ਬਣਿਆ ਹੋਇਆ ਹੈ, ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰ ਮੁਕਾਇਆ ਤਾਂ ਉੱਧਰ ਜਿੰਨੇ ਵੀ ਸਿੰਘ ਸ਼ਹੀਦ ਹੋਏ, ਉਹਨਾਂ ਦਾ ਉੱਥੇ ਸੰਸਕਾਰ ਹੋਇਆ ਸੀ।
ਠੀਕ ਹੈ, ਅੱਗੇ ਦੱਸੋ।
ਜਿੱਥੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੈ, ਉੱਥੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹਨ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਥੇ ਇੱਕ ਗੁਰਦੁਆਰਾ ਸ਼ਹੀਦਗੰਜ ਸਾਹਿਬ ਸੁਸ਼ੋਭਿਤ ਹੈ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਨਾਲ ਜਿਹੜੇ ਵੀ ਸਿੰਘ ਸਰਹੰਦ ਵਿੱਚ ਜਦੋਂ ਉਹਨਾਂ ਨੇ ਵਜ਼ੀਰ ਖਾਨ ਨਾਲ ਜੰਗ ਹੋਈ ਸੀ, ਜਿੰਨੇ ਵੀ ਸ਼ਹੀਦਾਂ ਦਾ ਉੱਥੇ ਸੰਸਕਾਰ ਹੋਇਆ ਸੀਗਾ, ਜਿੰਨੇ ਵੀ ਸ਼ਹੀਦ ਹੋਏ ਸੀ। ਇੱਕ ਉੱਥੇ ਗੁਰਦੁਆਰਾ, ਇੱਕ ਉੱਥੇ ਠੰਡਾ ਬੁਰਜ ਹੈ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਜੀ ਨੂੰ ਕੈਦ ਕਰਕੇ ਰੱਖਿਆ ਗਿਆ ਸੀ। ਤੇ ਇੱਕ ਥੱਲੇ ਭੋਰਾ ਸਾਹਿਬ ਬਣਾਇਆ ਪਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀਗਾ।
ਬਿਲਕੁਲ ਠੀਕ ਹੈ। ਛੋਟੇ ਸਾਹਿਬਜ਼ਾਦਿਆਂ ਦੀ ਖਬਰ ਕਿਸ ਨੇ ਸੁਣਾਈ? ਖਬਰ ਸੁਣ ਕੇ ਗੁਰੂ ਸਾਹਿਬ ਜੀ ਨੇ ਕੀ ਪ੍ਰਤੀਕਰਮ ਦਿੱਤਾ ਤੇ ਉੱਥੇ ਹੁਣ ਕਿਹੜਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਦੀ ਖਬਰ ਨੂਰੇ ਮਾਹੀ ਨੇ ਸੁਣਾਈ। ਜਦੋਂ ਉਹਨਾਂ ਨੇ ਸ਼ਹੀਦੀ ਦੀ ਖਬਰ ਸੁਣੀ ਤਾਂ ਉਹਨਾਂ ਦੇ ਹੱਥ ਵਿੱਚ ਇੱਕ ਤੀਰ ਸੀ। ਉਸ ਤੀਰ ਨਾਲ ਉਹਨਾਂ ਨੇ ਇੱਕ ਦਬ ਦਾ ਬੂਟਾ ਪੱਟਿਆ ਅਤੇ ਕਿਹਾ, ਜਿਸ ਰਾਜ ਵਿੱਚ ਮਾਸੂਮ, ਹੁਣ ਮੁਗਲ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਹਨ, ਜਿਸ ਰਾਜ ਵਿੱਚ ਮਾਸੂਮਾਂ ਤੇ ਬੇਗੁਨਾਹਾਂ ਨੂੰ ਇਸ ਤਰ੍ਹਾਂ ਸ਼ਹੀਦ ਕੀਤਾ ਜਾਂਦਾ ਹੈ, ਉਹ ਰਾਜ ਅਵਸ਼ਯ ਹੀ ਨਾਸ਼ ਹੋਵੇਗਾ ਅਤੇ ਉਸ ਸਥਾਨ ਤੇ ਗੁਰਦੁਆਰਾ ਟਾਹਲੀਆਣਾ ਸਾਹਿਬ ਸੁਸ਼ੋਭਿਤ ਹੈ।
ਹੋਣ ਸਮੇਂ ਰਾਏ ਕੱਲੇ ਨੇ ਗੁਰੂ ਸਾਹਿਬ ਨੂੰ ਕੀ ਭੇਟਾ ਕੀਤਾ ਤੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕੀ ਦਿੱਤਾ, ਪੂਰੀ ਵਾਰਤਾਲਾਪ ਦੱਸੋ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਏ ਕੱਲੇ ਨੇ ਗੁਰੂ ਸਾਹਿਬ ਜੀ ਨੂੰ 101 ਮੋਹਰਾਂ ਦਿੱਤੀਆਂ, ਘੋੜੇ ਦਿੱਤੇ ਤੇ ਕੁਝ ਤੀਰ ਦਿੱਤੇ ਤੇ ਬਦਲੇ ਵੱਲੋਂ ਗੁਰੂ ਸਾਹਿਬ ਜੀ ਨੇ ਉਸ ਨੂੰ ਇੱਕ ਸਰੋਪਾ ਤੇ ਇੱਕ ਕਿਰਪਾਨ ਦਿੱਤੀ ਤੇ ਗੁਰੂ ਸਾਹਿਬ ਜੀ ਨੇ ਕਿਹਾ, ਜੇ ਤੁਸੀਂ ਇਸ ਕਿਰਪਾਨ ਦੀ ਸੇਵਾ ਸੰਭਾਲ ਕਰੋਗੇ ਤਾਂ ਤੁਹਾਡਾ ਰਾਜ ਭਾਗ ਵਧੇਗਾ, ਜੇ ਤੁਸੀਂ ਇਸ ਕਿਰਪਾਨ ਦੀ ਸੇਵਾ ਸੰਭਾਲ ਨਹੀਂ ਕਰੋਗੇ ਤਾਂ ਤੁਹਾਡਾ ਰਾਜ ਭਾਗ ਘਟ ਜਾਵੇਗਾ। ਤੇ ਰਾਏ ਕੱਲੇ ਤੇ ਉਸਦੇ ਪੁੱਤਰ ਨੇ ਇਸ ਕਿਰਪਾਨ ਦੀ ਬਹੁਤ ਹੀ ਸੇਵਾ ਸੰਭਾਲ ਕੀਤੀ, ਪਰ ਇੱਕ ਦਿਨ ਉਸਦੇ ਰਾਏ ਕੱਲੇ ਦੇ ਪੋਤਰੇ ਨੇ ਉਹ ਇਹ ਕਿਰਪਾਨ ਜੰਗਲ ਵਿੱਚ ਸ਼ਿਕਾਰ ਕਰਨ ਲਈ ਪਾ ਕੇ ਚਲਾ ਗਿਆ ਤੇ ਉੱਥੇ ਜਦੋਂ ਉਹ ਸ਼ਿਕਾਰ ਕਰਨ ਲੱਗਿਆ ਤੇ ਉਹ ਘੋੜੇ ਤੋਂ ਡਿੱਗ ਗਿਆ, ਜਿਸ ਨਾਲ ਉਹ ਕਿਰਪਾਨ ਨਾਲ ਹੀ ਮਾਰਿਆ ਗਿਆ ਸੀ।
ਬਿਲਕੁਲ ਸੌਖਾ ਬਹੁਤ ਹੈ, ਪਰ ਵੱਡੇ ਵੱਡੇ ਵੀ ਭੁੱਲ ਜਾਂਦੇ ਆ। ਤੇ ਜਨਰਲ ਨੌਲੇਜ ਦਾ ਵੀ ਕੁਐਸਚਨ ਨਾਲ ਹੀ ਹੈ, ਠੀਕ ਹੈ, ਧਿਆਨ ਦਿਓ। ਪੰਜ ਪਿਆਰਿਆਂ ਦੇ ਤਰਤੀਬਵਾਰ ਨਾਮ ਉਹ ਕਿੱਥੋਂ ਦੇ ਰਹਿਣ ਵਾਲੇ ਸਨ ਤੇ ਕਿਹੜੀਆਂ ਜਾਤਾਂ ਨਾਲ ਸੰਬੰਧਿਤ ਸਨ, ਦੱਸੋ।
ਕੀ ਫਤਿਹ। ਪੰਜ ਪਿਆਰਿਆਂ ਦੇ ਨਾਮ ਸਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਹਿੰਮਤ ਸਿੰਘ ਜੀ।
ਗਲਤ। ਗਲਤ ਹੋ ਗਿਆ।
ਤੇ ਉਹ ਅਨੰਦਪੁਰ ਸ਼ਹਿਰ ਦੇ ਵਾਸੀ ਸਨ।
ਗਲਤ।